ਆ ਨੌਜਵਾਨ, ਮਜਬੂਰੀ ਬਣ ਜਾਂਦੀ ਆ ਬੰਦੇ ਦੀ।
ਹੈਲੋ।
ਮੈਨੂੰ ਪਤਾ, ਇੱਕ ਮਿੰਟ ਮਾਈਕ ਬੰਦ ਕਰਿਓ ਜੀ। ਮਜਬੂਰੀ ਬੰਦੇ ਦੀ ਬਣ ਜਾਂਦੀ ਹੈ, ਖਡੂਰ ਸਾਹਿਬ ਖੇਡਣਾ ਪਿਆ ਹੈ। ਪਰ ਦੇਖੋ ਖਡੂਰ ਸਾਹਿਬ ਕਿੱਥੇ ਹੈ, ਘਾਂਗਾ ਕਿੱਥੇ ਹੈ। ਕਹਿੰਦਾ ਯਾਰ ਹਰ ਇੱਕ ਬਣ ਜਾਂਦਾ ਹੈ, ਪਰ ਘਾਂਗੇ ਵਾਲੇ ਵਰਗਾ ਯਾਰ ਕਹਿੰਦਾ ਨਸੀਬਾਂ ਦੇ ਨਾਲ ਮਿਲਦਾ ਹੈ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਤਾਂਹੀਓ ਤੇ ਦੀਪ ਦਬੁਰਜੀ ਚੱਲ ਕੇ ਖਡੂਰ ਸਾਹਿਬ ਤੋਂ ਆਈ ਆ ਗਿਆ। ਮੇਰੇ ਪੰਜਾਬੀ ਵੀਰੋ, ਆ ਲੀਕੋ ਵੀ ਨਹੀਂ ਲਾਹੀ। ਇਹ ਕਿ ਸਾਨੂੰ ਫਕਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਲੈ ਵੀ ਇਹ ਵੀ ਗੱਲਾਂ ਸੱਚੀਆਂ ਨੇ। ਗੁਰਜੋਤ ਮਾਨ, ਸਾਡਾ ਵੀਰ ਮਾਨ ਮਰਾੜ, ਨਾਲ ਕੋਮਲ ਧਾਲੀਵਾਲ, ਨਾਲ ਕੁਲਦੀਪ ਖੋਸਾ।
ਕਿਆ ਬਾਤ ਹੈ। ਗੁਰਵਿੰਦਰ ਕਹਿੰਦਾ ਵੀ ਮੈਂ ਇਹਨੂੰ ਆਖਿਆ ਸੀਗਾ ਵੀ ਤੇਰੀ ਮੇਰੇ ਇਲਾਕੇ ਦੇ ਵਿੱਚ ਡਿਮਾਂਡ ਬੜੀ ਹੈ ਤੇ ਤੈਨੂੰ ਲੋਕ ਮਿਲਣਾ ਚਾਹੁੰਦੇ ਐ। ਲੈ ਵੀ ਦੀਪ, ਅੱਜ ਤੂੰ ਖੇਡਿਆ ਤੇ ਨਹੀਂ ਆ, ਵੇਖ ਤੇਰਾ ਪਿਆਰ। ਘਾਂਗੇ ਵਾਲਿਆ, ਮੈਂ ਇੱਕ ਗੱਲ ਕਹੂੰਗਾ, ਯਾਰ ਕਮਾਏ ਪਿਆਰ ਕਮਾਏ, ਸਹੁੰ ਰੱਬ ਦੀ ਮੈਨੂੰ ਰਾਜੇ ਖੇਲੇ, ਰੱਬ ਵਰਗੇ ਦਿਲਦਾਰ ਕਮਾਏ, ਰੱਬ ਵਰਗੇ ਦਿਲਦਾਰ ਕਮਾਏ।
ਲੈ ਵੀ ਲੈ ਵੀ ਰੁਪਿੰਦਰ, ਰੁਪਿੰਦਰ।
ਦੀਪ ਕਿਹੜਾ ਦੇ ਉਹ ਨੌਜਵਾਨ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਵੀ ਵੀਡੀਓ ਕਲਿੱਪ ਵਿੱਚ ਸੁਣ ਚੁੱਕੇ ਹੋ ਕਿ ਦੀਪ ਦਬੁਰਜੀ ਵਾਲਾ ਘਾਂਗੇ ਵਾਲੇ ਦੀਆਂ ਯਾਰੀਆਂ ਪਗਾਉਣ ਵਾਸਤੇ 2 ਕਬੱਡੀ ਕੱਪ ਖੇਡ ਕੇ ਘਾਂਗਾ ਪਹੁੰਚਿਆ। ਹਾਂਜੀ ਦੋਸਤੋ, ਦੀਪ ਦਬੁਰਜੀ ਵਾਲਾ ਕਿਸੇ ਕਾਰਨ ਦੇ ਘਾਂਗੇ ਦੇ ਕਬੱਡੀ ਕੱਪ ਉੱਤੇ ਨਹੀਂ ਖੇਡ ਸਕਿਆ ਤੇ ਦੋਸਤੋ ਉਸਨੇ ਪਹਿਲਾਂ ਸ਼ਾਇਦ ਖਡੂਰ ਸਾਹਿਬ ਦੇ ਕਬੱਡੀ ਕੱਪ ਉੱਤੇ ਖੇਡਣਾ ਸੀ ਤੇ ਦੋਸਤੋ ਫੇਰ ਵੀ ਉਹ ਆਪਣੀ ਯਾਰੀ ਪਗਾਉਣ ਵਾਸਤੇ ਘਾਂਗੇ ਵਾਲੇ ਦੇ ਕਬੱਡੀ ਕੱਪ ਉੱਤੇ ਪਹੁੰਚਿਆ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਲੱਗੀ ਦੀਪ ਦਬੁਰਜੀ ਦੀ ਇਹ ਸੋਚ, ਕਮੈਂਟਾਂ 'ਚ ਜ਼ਰੂਰ ਦੱਸਣਾ ਜੀ। ਤੇ ਦੋਸਤੋ, ਕੌਣ ਕੌਣ ਦੀਪ ਦਬੁਰਜੀ ਵਾਲੇ ਦਾ ਫੈਨ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੁੜੇ ਰਹੋ ਚੈਨਲ ਦੇ ਨਾਲ, ਹਾਜ਼ਰ ਹੋਵਾਂਗੇ ਕਬੱਡੀ ਦੀ ਕੋਈ ਇਸੇ ਤਰ੍ਹਾਂ ਦੀ ਨਵੀਂ ਅਪਡੇਟ ਲੈ ਕੇ।
ਕੋਈ ਗੱਲ ਨਹੀਂ, ਹੁਣ ਤੂੰ ਆਇਆ ਆਪਣੀ ਮਰਜ਼ੀ ਨਾਲ ਹੈ, ਘਾਂਗਾ ਕਹਿੰਦਾ ਵੀ ਜਾਣਾ ਸਾਡੀ ਮਰਜ਼ੀ ਨਾਲ ਹੈ ਔਰ ਇਹ ਪਿਆਰ ਦੀਆਂ ਗੱਲਾਂ ਨੇ।
ਧੰਨਵਾਦ।